ਸਾਡੇ ਕਾਨੂੰਨ ਨਾਂ ਦੀ ਕੋਈ ਸਥਿਤੀ ਨਹੀਂ ਹੈਗੀ। ਜਿਹੜਾ ਸਨੀ ਆ, ਉਹਨੇ ਗੱਲ ਕਹੀ ਵੀ ਜਿਹੜੇ ਪੁਲਿਸ ਵਾਲਿਆਂ ਨੂੰ ਅੰਦਰ ਕੈਦ ਆ ਨਾ, ਉੱਥੇ ਮੁਲਾਜ਼ਮਾਂ ਨੂੰ ਜਿਨ੍ਹਾਂ ਨੇ ਲੋਕਾਂ ਦੇ ਪੁੱਤਰ ਮਾਰੇ ਸੀ, ਤਾਂ ਉਹ ਮੇਰਾ ਮੈਨੂੰ ਨਾਂ ਭੁੱਲ ਗਿਆ ਉਹਦਾ ਮੁਲਾਜ਼ਮ ਦਾ, ਤੇ ਉਹ ਅੰਦਰ ਕੁਰਸੀ ਤੇ ਬਹਿ ਕੇ ਨਾ ਤੇ ਉੱਥੇ ਉਵੇਂ ਹੀ ਉਹ ਰੋਹਬ ਮਾਰਦਾ, ਉਵੇਂ ਹੀ ਉਹ ਰੋਹਬ ਮਾਰਦਾ ਜਿਵੇਂ ਬਾਹਰ ਮਾਰਦਾ। ਤਾਂ ਕੀ ਗੱਲ, ਜਿਹੜੇ ਜੱਜ ਸਾਡੇ ਜੱਜ ਸਾਹਿਬਾਨ ਨੇ ਅੰਦਰ ਜਾ ਕੇ ਜੇਲ੍ਹਾਂ ਦੇ ਅੰਦਰ ਜਾ ਕੇ ਇਨਕੁਆਇਰੀ ਕਰਦੇ ਨੇ, ਤੇ ਉਦੋਂ ਉੱਥੇ ਇਹ ਨਹੀਂ ਵੇਂਹਦੇ ਵੀ ਕੀ ਕਰਦੇ ਨੇ। ਜਿਹੜੇ ਇਹ ਬੰਦੇ ਨੇ, ਜਿਹੜੇ ਬੰਦੇ ਪੁਲਿਸ ਦੇ ਜਾਂ ਕੋਈ ਵੀ ਮੁਲਾਜ਼ਮ ਇਸ ਤਰ੍ਹਾਂ ਜਿਨ੍ਹਾਂ ਨੂੰ ਸਜ਼ਾ ਹੋਈ, ਉਹਨਾਂ ਨੂੰ ਲੰਗਰ ਦੇ ਵਿੱਚ ਪਾਉਣਾ ਚਾਹੀਦਾ ਸਾਲ ਸਾਲ। ਇੱਕ ਲੰਗਰ ਦੇ ਵਿੱਚ ਸਾਲ ਸਾਲ ਪੂਰਾ ਪਾਓ ਤੇ ਫਿਰ ਪਤਾ ਲੱਗੇ ਕਿ ਮਾਵਾਂ ਦੇ ਪੁੱਤਰ ਕਿਵੇਂ, ਕਿਉਂਕਿ ਜਦੋਂ ਉਹਨਾਂ ਦੇ ਜੀ ਜਾਣ ਉਹਨਾਂ ਕੋਲੋਂ ਰੋਣ ਤੇ ਸਾਨੂੰ ਲੰਗਰ ਦੇ ਵਿੱਚ ਪਾਇਆ। ਜਦੋਂ ਬੰਦਾ ਲੰਗਰ 'ਚ ਪੈਂਦਾ ਨਾ, ਚੰਗਿਆੜੀਆਂ ਨਿਕਲ ਜਾਂਦੀਆਂ ਨੇ। ਤੇ ਬਾਰਾਂ ਇੱਕ ਵਜੇ ਸੌਣਾ ਤੇ ਤੜਕੇ ਚਾਰ ਵਜੇ ਉੱਠ ਕੇ ਦੋ ਵਜੇ ਫਿਰ ਲੰਗਰ ਪਕਾਉਣਾ, ਇਹ ਜਾਂ ਲੰਗਰ 'ਚ ਪਾਉਣਾ ਚਾਹੀਦਾ। ਕਿਉਂਕਿ ਜਦੋਂ ਸਜ਼ਾ ਹੋ ਗਈ ਉਦੋਂ ਤਾਂ ਮੁਲਾਜ਼ਮ ਹੋ ਗਿਆ, ਉਹਦਾ ਕੰਮ ਕੀ ਆ ਬਈ ਤੈਨੂੰ ਦਬਕੇ ਮਾਰਨ ਦਾ। ਉਹ ਮੈਨੂੰ ਬੰਦੇ ਨੇ ਦੱਸਿਆ, ਉਹਨੇ ਵੀ ਅੰਦਰ ਦਬਕੇ ਮਾਰਦਾ। ਅੱਛਾ, ਸੁਣਦੇ ਪਏ ਵੀਡੀਓ ਸਾਰੀ ਉਹਨਾਂ ਦੀ। ਕਾਨੂੰਨ ਨਾਂ ਦੀ ਕੋਈ ਵੀ ਸਥਿਤੀ ਨਹੀਂ, ਵਾਕਈ ਤਗੜੇ ਬੰਦੇ ਦੀ ਜੇਲ੍ਹ ਨਹੀਂ। ਤਗੜਾ ਬੰਦਾ ਅੰਦਰ ਇੱਕ ਹਿੰਸਾ ਕਰਨ ਵਾਲੀ ਗੱਲ ਹੀ ਰਹਿ ਗਈ, ਕਿਉਂਕਿ ਤਗੜੇ ਬੰਦੇ ਇਹੋ ਜਿਹੇ ਵੀ ਕਈ ਹੈਗੇ ਨੇ ਕਿ ਜਿਨ੍ਹਾਂ ਦੇ ਉਹ ਆਪਦੇ ਪਰਿਵਾਰਾਂ ਨੂੰ ਵੀ ਅੰਦਰ ਸੱਦ ਲੈਂਦੇ ਨੇ ਤੇ ਪਰਿਵਾਰਾਂ ਨੂੰ ਵੀ ਰੱਖ ਕੇ ਮਿਲ ਲੈਂਦੇ ਨੇ। ਮੈਂ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਵੇਖਿਆ ਸੀ, ਕੋਈ ਮੁਲਾਜ਼ਮ ਸੀ, ਉਹ ਆਪਦੇ ਪਰਿਵਾਰਾਂ ਨੂੰ ਮਿਲਦਾ, ਰਾਤ ਨੂੰ ਘਰ ਚਲਾ ਜਾਂਦਾ ਸੀ ਤੇ ਸਵੇਰੇ ਤੜਕੇ ਜੇਲ੍ਹ ਚਲਾ ਜਾਂਦਾ। ਇਹ ਨੇ ਸਾਡੀਆਂ ਪੰਜਾਬ ਦੀਆਂ ਜੇਲ੍ਹਾਂ। ਜੇ ਲੋਕਾਂ ਨੂੰ ਜੇਲ੍ਹਾਂ ਦਾ ਡਰ ਹੋਵੇ ਨਾ ਤੇ ਲੋਕ ਕਤਲ ਨਾ ਕਰਨ ਕਦੇ ਵੀ। ਕਤਲ ਤਾਂ ਹੀ ਨਹੀਂ ਕਰ, ਤਾਂ ਹੀ ਨਹੀਂ ਡਰ। ਉਹ ਜਿਹੜਾ ਤਗੜਾ ਬੰਦਾ, ਜੇਲ੍ਹ ਤੇ ਹੈਗੀ ਮਾੜੇ ਬੰਦੇ ਲਈ ਜਾਂ ਸਿੱਖ ਬੰਦੇ ਲਈ ਜਿਹਨੇ ਪੱਗ ਬੱਧੀ ਤੇ ਦਾੜ੍ਹੀ ਰੱਖੀ ਉਹਦੇ ਲਈ, ਤੇ ਜਿਹੜਾ ਥੱਲੇ ਨੀਕਰਾਂ ਪਾ ਕੇ ਤੁਰਿਆ ਫਿਰਦਾ ਉਹਦੇ ਵਾਸਤੇ ਬੁੱਲੇ ਹੀ ਨੇ। ਬਾਕੀ ਮਹਾਰਾਜ ਜਿਹੜਾ ਨਾ ਪ੍ਰਮਾਤਮਾ, ਉਹ ਨਹੀਂ ਬਖਸ਼ਦਾ। ਉਹ ਦਿਨ ਦੂਰ ਨਹੀਂ ਹੁੰਦਾ ਜਿੱਦਣ ਇੱਕ ਨਾ ਇੱਕ ਦਿਨ ਹੀ ਦੇਣਾ ਪੈਂਦਾ। ਕਿਉਂਕਿ ਜਿਹੜਾ ਸਰਹੰਦ ਖਾਉਂਦਾ ਸੀ ਆਪਦੇ ਆਪ ਨੂੰ ਸੀ ਨਾ, ਕਿ ਅੱਜ ਬੈੱਡ ਤੇ ਲੱਤਾਂ ਤਾਂਹ ਕੀਤੀਆਂ ਪਈਆਂ ਨੇ, ਜਦੋਂ ਉਹ ਆਪੇ ਥਾਪ ਕੇ ਯੋਧੇ ਸੂਰਮੇ ਘੱਲਦਾ ਵੀ ਲੈ ਜਵਾਨਾ ਹੁਣ ਤੇਰੀ ਵਾਰੀ, ਤੈਨੂੰ ਚੁਕਾ ਛਾੜਾ ਜਾ ਕੇ। ਸਮਝੇ ਗੱਲ? ਪਰ ਕਾਨੂੰਨ ਦੀਆਂ ਧੱਜੀਆਂ ਉੱਡੀਆਂ ਪਈਆਂ ਨੇ, ਧੱਜੀਆਂ। ਜਿਵੇਂ ਭਾਈ ਅੰਮ੍ਰਿਤਪਾਲ ਨੂੰ ਦੇਖੋ ਤੁਸੀਂ, ਗੱਲ ਨਹੀਂ ਬਾਤ ਨਹੀਂ, ਬਗੈਰ ਵਜ੍ਹਾ ਤੋਂ ਸਿਰਫ ਦਾ ਸਿਰਫ ਡਰ ਵੋਟਾਂ ਨਾਲ ਸਤਾਉਂਦਾ ਕਿ ਜੇ ਉਹ ਬਾਹਰ ਆ ਗਿਆ ਤੇ ਵੋਟਾਂ ਤੇ ਕਿਤੇ ਸਰਕਾਰ ਨਾ ਬਣ ਜਾਂਦੀ ਹੋਵੇ, ਇਹਨੂੰ ਸਰਕਾਰ ਦਾ ਟਾਲੋ। ਤੇ ਜੇ ਗੁਰੂ ਰਾਮਦਾਸ ਨੇ ਕਿਸੇ ਤੇ ਕਿਰਪਾ ਕਰਨੀ ਤਾਂ ਉਹਨੇ ਭਾਈ ਕਰ ਹੀ ਦੇਣੀ। ਉਹ ਰੱਬ ਏ, ਰੱਬ ਬੜਾ ਬਲਜਾ ਹੈ, ਜਦੋਂ ਉਹਨੇ ਕੁਛ ਕਰਨਾ ਉਹ ਮਰੇ ਪਏ ਬੰਦੇ ਤੇ ਵੀ ਕਿਰਪਾ ਕਰ ਜਾਂਦਾ, ਕਿਉਂਕਿ ਮਾਰਨਾ ਜਿਉਣਾ ਸਭ ਕੁਝ ਰੱਖਣਾ ਉਹ ਰੱਬ ਦੇ ਹੱਥ, ਬੰਦੇ ਦੇ ਵੱਸ ਕੁਛ।